Akali Dal ਨੇ ਡਿਲੇ ਕੀਤਾ, ਅੱਜ ਤੱਕ ਸਜ਼ਾ ਭੁਗਤ ਰਹੇ ਆ। ਲੋਕਾਂ ਦਾ ਭਰੋਸਾ ਟੁੱਟ ਗਿਆ।
ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਵੀ ਅਕਾਲ ਤਖਤ ਸਾਹਿਬ ਜਿਹੜਾ ਪੇਸ਼ ਹੋਣ ਨੂੰ ਕਿਹਾ ਗਿਆ ਸੀ, ਹੁਣ ਉਹ ਕਿੱਥੇ ਨੇ, ਨਜ਼ਰ ਵੀ ਨਹੀਂ ਆ ਰਹੇ ਨੇ।
ਜੇ ਪ੍ਰਧਾਨ ਪ੍ਰਧਾਨਗੀ ਦੀ ਡਿਊਟੀ ਨਹੀਂ ਕਰਦੇ ਤੇ ਫਿਰ ਅਸੀਂ ਆਪ ਕਰ ਲਾਂਗੇ ਜੀ, ਇਹ ਕਿਹੜੀ ਗੱਲ ਹੈ? ਕੋਈ ਕਮੈਂਟਸ ਨਹੀਂ ਮੈਂ ਦੇ ਸਕਦੀ ਕਿਸੇ ਤੇ।
ਕੁਛ ਤਾਂ ਦੱਸੋ।
ਨਾ, ਮੈਂ ਕਿਸੇ ਤੇ ਕਮੈਂਟ ਕਿਉਂ ਦੇਵਾਂਗੀ ਜੀ?
ਐਸਜੀਪੀਸੀ ਦੀ ਸਾਬਕਾ ਪ੍ਰਧਾਨ Bibi Jagir Kaur ਇਸ ਵਕਤ ਸਾਡੇ ਨਾਲ ਨੇ ਤੇ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਹਰਿਆਣਾ ਦੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਤੇ ਇੱਕ ਪਾਸੇ ਰਾਮ ਰਹੀਮ ਤੇ ਹਨੀਪ੍ਰੀਤ ਨੂੰ ਲੈ ਕੇ ਵੀ ਪੰਜਾਬ ਸਰਕਾਰ ਨੂੰ ਸਵਾਲ ਪੁੱਛੇ ਨੇ ਤੇ ਖਾਸ ਕਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਸਵਾਲ ਪੁੱਛਿਆ ਹੈ ਕਿ ਜਿਹੜੇ ਬਰਗਾੜੀ ਕਾਂਡ ਹੋਏ ਨੇ ਉਹਨਾਂ ਤੇ ਹਜੇ ਤੱਕ ਕਾਰਵਾਈ ਕਿਉਂ ਨਹੀਂ ਹੋਈ ਹੈ। ਫਿਲਹਾਲ ਬੀਬੀ ਜੀ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਹਮੇਸ਼ਾ ਦੇਖਣ ਜਾਂਦਾ ਹੈ ਕਿ ਜਦੋਂ ਚੋਣਾਂ ਕੋਲ ਆਉਂਦੀ ਹੈ ਤਾਂ ਤਾਂ ਜਿਹੜੇ ਇੱਦਾਂ ਦੇ ਜਿਹੜੇ ਮੁੱਦੇ ਹੁੰਦੇ ਇਹ ਚੱਕੇ ਜਾਂਦੇ ਨੇ, ਤੇ ਕੀ ਲੱਗਦਾ ਹੈ ਕਿ ਤੁਹਾਡੇ ਵੱਲੋਂ ਜਿਹੜਾ ਮੁੱਦਾ ਚੱਕਿਆ ਗਿਆ ਕਿ ਇੱਥੇ ਕੁਝ ਅਸਰ ਹੋਵੇ?
ਦੇਖੋ, ਇਹ ਚੋਣਾਂ ਦਾ ਮੁੱਦਾ ਕਰਕੇ ਨਹੀਂ ਚੁੱਕਿਆ, ਇਸ ਕਰਕੇ ਗੱਲ ਕਰਦੇ ਹਾਂ ਕਿ ਪੰਜਾਬ ਸਰਕਾਰ ਜਦੋਂ ਬਣੀ ਸੀ ਇਹਨਾਂ ਨੇ ਸਭ ਤੋਂ ਵੱਡੀ ਗਰੰਟੀ ਇਹੋ ਹੀ ਦਿੱਤੀ ਸੀ ਤੇ ਉਹ ਗਰੰਟੀ ਆਪ ਦਿੱਤੀ, ਲੇਕਿਨ ਅਜੇ ਤੱਕ ਕੋਈ ਐਕਸ਼ਨ ਨਹੀਂ। ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਸਾਰੇ ਅਸੀਂ ਦੋਸ਼ੀ ਫੜਾਂਗੇ। ਦੋਸ਼ੀ ਨਹੀਂ ਤੇ ਕੀ ਫੜਨੇ ਸੀ? ਜਿਹੜੀ ਇਹਨਾਂ ਨੇ ਕਾਰਵਾਈ ਕਰਨ ਵਾਸਤੇ ਪੰਜਾਬ ਸਰਕਾਰ ਕੋਲੋਂ ਉਹਨਾਂ ਨੇ ਇਜਾਜ਼ਤ ਮੰਗੀ ਸੀ ਇਹਨਾਂ ਦੇ ਕੇਸ ਦੀ ਵੀ ਅਸੀਂ ਕੇਸ ਚਲਾਉਣਾ ਹੈ, ਉਹ ਵੀ ਅਜੇ ਤੱਕ ਵੀਹ ਸੌ ਬਾਈ ਤੋਂ ਲੈ ਕੇ ਅੱਜ ਤੱਕ ਹੋਮ ਮਿਨਿਸਟਰ ਆਪ ਭਗਵੰਤ ਮਾਨ ਜੀ ਹੋਣ, ਕੋਈ ਇਜਾਜ਼ਤ ਨਹੀਂ ਦਿੱਤੀ। ਕਦੋਂ ਦੇਣਗੇ ਜੋ ਸਰਕਾਰ ਦਾ ਪੀਰੀਅਡ ਖਤਮ ਹੋ ਗਿਆ? ਸੈਕੰਡਲੀ, ਜਿਹੜੀ ਬਾਜਾਖਾਨਾ ਦੇ ਵਿੱਚ ਬੇਅਦਬੀ ਦੇ ਕੇਸ ਦਰਜ ਹੈ, ਇਕਾਹਠ number F I R, ਇੱਕ ਸੌ ਅਠਾਈ ਨੰਬਰ ਐਫ ਆਈ ਆਰ, ਇੱਕ ਸੌ ਇਕਹੱਤਰ ਨੰਬਰ, ਇੱਕ ਸੌ ਸਤਾਰਾਂ ਨੰਬਰ ਐਫ ਆਈ ਆਰ, ਉਹ ਐਫ ਆਈ ਆਰ ਦਰਜ ਜਿਹੜੀਆਂ ਹੋਈਆਂ ਉਹਦੀ ਸਟੇ ਕਰਾਈ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਕਿ ਬਾਹਰਲੀ ਸਟੇਟਾਂ 'ਚ ਦਿੱਤਾ ਜਾਵੇ। ਹੁਣ ਕੀ ਸਰਕਾਰ ਜਿਹੜੀ ਹੈ ਇਹ ਇੰਨੀ ਕਿਉਂ ਦੱਬੀ ਗਈ? ਜਦੋਂ ਉਹਨਾਂ ਨੇ ਕੀਤਾ ਸੀ ਇਹਨੂੰ ਸੁਪਰੀਮ ਕੋਰਟ 'ਚ ਕਿਉਂ ਨਹੀਂ ਚੈਲੰਜ ਕੀਤਾ? ਇਹਦਾ ਮਤਲਬ ਕਿ ਉਹਨਾਂ ਤੋਂ ਡਰਦੇ ਆ, ਇਹ ਉਹਨਾਂ ਰਲੇ ਆ ਵੀ ਇੱਕ ਵੋਟਾਂ ਦਾ ਮਸਲਾ ਹੀ ਹੈ ਕਿ ਹਰਿਆਣੇ ਦੀ ਚੋਣ ਆ ਗਈ ਹੈ, ਅਸੀਂ ਹੁਣ ਵੋਟਾਂ ਲੈਣੀਆਂ, ਜਾਂ ਬਾਈ ਇਲੈਕਸ਼ਨਸ ਫਿਰ ਆ ਗਈਆਂ, ਬਰਨਾਲੇ ਦੀ ਆ ਗਈ, ਗਿੱਦੜਬਾਹੇ ਦੀ ਆ ਗਈ, ਅਸੀਂ ਵੋਟਾਂ ਲੈਣੀਆਂ। ਦੁੱਖ ਦੀ ਗੱਲ ਇਹ ਹੈ ਕਿ ਇਹਨਾਂ ਦਾ ਹੀ ਬੰਦਾ ਪ੍ਰਦੀਪ ਕਲੇਰ, ਜਿਹੜਾ ਸੌਦੇ ਸਾਧ ਦਾ ਬੰਦਾ, ਉਹਨੇ ਇੱਕ ਸੌ ਚੌਂਹਠ ਦੇ ਬਿਆਨ ਦਿੱਤੇ ਹੈ। ਹੁਣ ਇੱਕ ਸੌ ਚੌਂਹਠ ਦੇ ਬਿਆਨਾਂ ਦੀ ਕੋਈ ਕੀਮਤ ਹੈ? ਇਹਨਾਂ ਦੇ ਸਾਹਮਣੇ ਹੋ ਗਿਆ ਕਿ ਇੱਕ ਸੌ ਚੌਂਹਠ ਦੇ ਬਿਆਨਾਂ 'ਚ ਉਹਨਾਂ ਨੇ ਹਨੀਪ੍ਰੀਤ ਦਾ ਨਾਂ ਲਿਆ, ਉਹਨਾਂ ਨੇ ਬਾਬੇ ਦਾ ਨਾਂ ਲਿਆ, ਉਹਨੇ ਛੇ ਬੰਦਿਆਂ ਦਾ ਨਾਂ ਲਿਆ ਕਿ ਉਹ ਸਾਰੇ ਉੱਥੇ ਸੀ ਜਦੋਂ ਹਨੀਪ੍ਰੀਤ ਨੇ ਕਿਹਾ ਕਿ ਸਾਡੇ ਬਾਬੇ ਦੀ ਬੇਅਦਬੀ ਕੀਤੀ ਉਹਨਾਂ ਨੇ, ਕਿ ਲੋਕਟ ਲਾਹ ਲਾ ਕੇ ਜਦੋਂ ਪ੍ਰਚਾਰਕ ਪ੍ਰਚਾਰ ਕਰਦੇ ਸੀ ਤੇ ਲੋਕਟ ਲਾਹ ਲਾ ਕੇ ਪੈਰਾਂ 'ਚ ਰੋਲੇ, ਤੇ ਸਾਰਿਆਂ ਨੂੰ ਮੈਂ ਹਦਾਇਤ ਕਰਦੀ ਹਾਂ ਉੱਦਾਂ ਹੀ ਤੁਸੀਂ ਉਹਨਾਂ ਦੇ ਗੁਰੂ ਦੀ ਬੇਅਦਬੀ ਕਰਨੀ। ਇਹ ਇਹ ਤੋਂ ਵੱਡਾ ਸਬੂਤ ਹੋਰ ਕੀ ਚਾਹੀਦਾ ਇਹਨਾਂ ਨੂੰ?
ਇਹਦੇ ਅੱਗੇ ਨਾ ਸਾਹਮਣੇ, ਇਹ ਤੋਂ ਵੱਡਾ ਸਬੂਤ ਕੀ ਚਾਹੀਦਾ ਹੈ? ਤੇ ਫਿਰ ਸੋਧੇ ਸਾਧ ਨੇ ਕਿਹਾ ਕਿ ਬਿਲਕੁਲ ਜੋ ਹਨੀਪ੍ਰੀਤ ਕਹਿੰਦੀ ਹੈ ਉਦਾਂ ਕਰੋ। It means ਕਿ ਸਾਰਾ ਪਰਪੰਚ ਜੋ ਰਚਿਆ ਸੀ ਉਹ ਉੱਥੋਂ ਡੇਰੇ ਤੋਂ ਚੱਲਿਆ ਗਿਆ ਔਰ ਪਹਿਲੇ ਤੋਂ ਲੈ ਕੇ ਉਧਰ ਨੂੰ ਕੇਸ ਜਾ ਰਿਹਾ। ਕੀ ਲੋੜ ਸੀ ਇਹਨਾਂ ਨੂੰ ਦੱਬਣ ਦੀ? ਸੋ ਸਰਕਾਰ ਅੱਜ ਕਿਉਂ ਡਰਦੀ ਪਈ ਹੈ? ਸਰਕਾਰ ਕਿਉਂ ਨਹੀਂ ਇਹਦੇ ਉੱਤੇ ਕਾਰਵਾਈ ਕਰਦੀ?
ਪਰ ਇਹ ਗੱਲ ਕੀਤੀ ਜਾਵੇ, ਕਿਉਂਕਿ ਅਕਾਲੀ ਦਲ ਸਰਕਾਰ ਵੇਲੇ ਬੇਅਦਬੀ ਹੁੰਦੀ ਹੈ, ਫਿਰ ਕਾਂਗਰਸ ਦੀ ਸਰਕਾਰ ਆਂਦੀ, ਹੁਣ ਚਲੋ ਆਮ ਆਦਮੀ ਪਾਰਟੀ ਦੀ ਸਰਕਾਰ, ਲੇਕਿਨ ਉਸ ਸਮੇਂ ਵੀ ਕੋਈ ਕਾਰਵਾਈ ਹੁੰਦੀ ਨਜ਼ਰ ਤਾਂ ਨਹੀਂ ਆਈ। ਕਾਂਗਰਸ ਦੀ ਸਰਕਾਰ ਸੀਗੀ ਤੇ ਉਸ ਸਮੇਂ ਲੱਗ ਰਿਹਾ ਸੀ।
ਅਕਾਲੀ ਦਲ ਨੇ ਡਿਲੇ ਕੀਤਾ, ਅੱਜ ਤੱਕ ਸਜ਼ਾ ਭੁਗਤ ਰਹੇ, ਲੋਕਾਂ ਦਾ ਭਰੋਸਾ ਟੁੱਟ ਗਿਆ। ਕਾਂਗਰਸ ਨੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਫੜ ਕੇ, ਕਾਂਗਰਸ ਨੇ ਨਹੀਂ ਕੀਤਾ। ਇਹਨਾਂ ਨੇ ਕਿੱਡੀ ਕਿੱਡੇ ਲੋਕਾਂ ਨੂੰ ਵਿਸ਼ਵਾਸ ਦਵਾਏ ਸੀਗੇ, ਇਹਨਾਂ ਨੇ ਵੀ ਕੀਤਾ। ਇਹਦਾ ਮਤਲਬ ਕਿ ਸਾਰੀ ਸਿਆਸਤ ਬੇਅਦਬੀ ਤੇ ਆ ਗਈ। ਕਮ ਸੋ ਕਮ ਤੁਸੀਂ ਇਹ ਤਾਂ ਸੋਚੋ ਵੀ ਤੁਸੀਂ ਕਹਿ ਕੇ ਕੀ ਆਏ ਆ ਲੋਕਾਂ ਨੂੰ। ਸੋ ਇਸ ਕਰਕੇ ਅਸੀਂ ਤੇ ਦੁਖੀ ਹੈ, ਇਸ ਕਰਕੇ ਸਾਡਾ ਮਨ ਜਿਹੜਾ ਦੁਖੀ ਹੈ ਵੀ ਕੋਈ ਵੀ ਸਰਕਾਰ ਜਿਹੜੀ ਹੈ ਉਹ ਲੋਕਾਂ ਦਾ ਵਿਸ਼ਵਾਸ ਨਹੀਂ ਜਿੱਤ ਰਹੀ।
ਪਰ ਨਹੀਂ, ਹੁਣ ਤੁਸੀਂ ਆਪ ਹੀ ਕਿਹਾ ਹੈ ਕਿ ਹਰਿਆਣੇ ਦੀ ਚੋਣਾਂ ਜਾਂ ਜਿਮਨੀ ਚੋਣਾਂ ਨੂੰ ਲੈ ਕੇ ਜਿਹੜਾ ਵੋਟਾਂ ਖਾਤਰ ਉਹਨਾਂ ਤੇ ਕਾਰਵਾਈ ਨਹੀਂ ਹੋ ਪਾ ਰਹੀ ਹੈਗੀ ਹੈ ਜਿਹੜੀ ਹੋਣੀ ਚਾਹੀਦੀ ਹੈ। ਤੇ ਮਤਲਬ ਕਿ ਵੋਟਾਂ ਜਦੋਂ ਆਉਂਦੀਆਂ ਉਸ ਸਮੇਂ ਹੀ ਕਿਉਂਕਿ ਇੱਦਾਂ ਦੇ ਮੁੱਦੇ ਭਖਦੇ ਨੇ।
ਇਸ ਤੇ ਕਹਿ ਰਹੇ ਹਾਂ ਕਿ ਇਹਨੂੰ ਹੁਣ ਨਹੀਂ ਨਹੀਂ, ਆਹ ਤੇ ਆਈਜੀ ਸਾਹਿਬ ਨੇ ਰਿਪੋਰਟ ਦਿੱਤੀ, ਉਹ ਤੇ ਅਕਾਲ ਤਖਤ ਸਾਹਿਬ ਤੇ ਗਏ ਨਾ, ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ, ਉਹਨੂੰ ਸੱਚ ਬਿਆਨਿਆ ਉੱਥੇ ਵੀ ਆਹ ਕੁਝ ਹੋਇਆ। ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀ ਜਾ ਕੇ ਗੱਲ ਕਰ ਰਹੇ ਆ, ਅਸੀਂ ਵੀ ਕਹਿ ਰਹੇ ਹਾਂ ਕਿ ਜਿਸ ਅਫਸਰ ਨੇ ਆਪ ਸਾਰੀ ਰਿਪੋਰਟ ਦਿੱਤੀ ਹੈ, ਹੁਣ ਮੁੱਖ ਮੰਤਰੀ ਹੋਰ ਕੀ ਚਾਹੁੰਦਾ ਹੈ? ਮੁੱਖ ਮੰਤਰੀ ਸੀਗਾ ਉਸ ਅਫਸਰ ਨੂੰ ਕਟਹਿਰੇ 'ਚ ਖੜਾ ਕਰ ਰਿਹਾ, ਉਹਨੂੰ ਹਰਾਸ ਕਰ ਰਿਹਾ ਕਿ ਮਹਿੰਦਰਪਾਲ ਬਿੱਟੂ ਦੀ ਮੌਤ ਕਿੱਦਾਂ ਹੋਈ, ਕਤਲ ਤੇ ਹੋਇਆ ਜੇਲ੍ਹ ਦੇ ਵਿੱਚ, ਤੁਸੀਂ ਉੱਥੇ ਪੁੱਛੋ, ਤੇ ਉਹਨੂੰ ਕਿਉਂ ਤੁਸੀਂ ਹਰਾਸ ਕਰ ਰਹੇ ਹੋ? ਸੋ ਅੱਜ ਚੋਣਾਂ ਹਰਿਆਣੇ ਦੀ ਆ ਗਈਆਂ, ਹੁਣ ਵੀ ਹੁਣ ਵੀ ਕਾਰਵਾਈ ਕਰਨ, ਪਤਾ ਲੱਗ ਜੇ। ਇਹਦਾ ਮਤਲਬ ਹਰਿਆਣੇ ਦਾ ਇਹਨੂੰ ਇੰਚਾਰਜ ਬਣਾਇਆ, ਉੱਥੇ ਚੋਣਾਂ ਹੋ ਰਹੀਆਂ ਨੇ, ਇਹਨਾਂ ਵੋਟਾਂ ਲੈਣੀਆਂ ਨੇ, ਇਸ ਕਰਕੇ ਕੁਛ ਨਹੀਂ ਕਰਨਗੇ। ਤੇ ਅੱਜ ਕੋਈ ਕਿਹੜੀ ਹੁਣ ਕਰ ਲੈਣ, ਲੋਕਾਂ ਦਾ ਵਿਸ਼ਵਾਸ ਜਿੱਤ ਲੈਣ।
ਪਰ ਨਹੀਂ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਕਾਰਵਾਈ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਕਾਰਵਾਈ ਹੋਏਗੀ ਜਾਂ ਫਿਰ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਖੁਦ ਜਾ ਕੇ ਮਿਲੋਗੇ?
ਮੈਂ ਕਹਿੰਦੀ ਹੋਣੀ ਚਾਹੀਦੀ ਹੈ, ਜ਼ਰੂਰ ਕਰਨ। ਮੁੱਖ ਮੰਤਰੀ ਜੀ ਇੰਨਾ ਡਿਲੇ ਨਾ ਕਰੋ ਕਿ ਦੋ ਸਾਲ ਦੀ ਪਰਮਿਸ਼ਨ ਹੀ ਤੁਸੀਂ ਦੇ ਰਹੇ। ਤੁਹਾਡੇ ਦਫ਼ਤਰ ਦੇ ਵਿੱਚ ਆਈ ਹੋਵੇ ਫਾਈਲ ਵੀ ਮਨਜ਼ੂਰੀ ਵਾਸਤੇ ਵੀ ਕੇਸ ਚਲਾਉਣਾ, ਤੁਹਾਨੂੰ ਸਾਰਾ ਪਤਾ ਹੋਵੇ ਵੀ ਇਹ ਜਿਹੜੀਆਂ ਧਾਰਾ ਲੱਗੀਆਂ ਸੀ, ਜਿਹੜੇ ਐਫ ਆਈ ਆਰ ਦਰਜ ਹੋਈਆਂ ਸੀ ਬਾਜਾਖਾਨੇ ਦੇ ਵਿੱਚ, ਉਹਨੂੰ ਤੁਸੀਂ ਅੱਗੇ ਸੁਪਰੀਮ ਕੋਰਟ 'ਚ ਨਹੀਂ ਲੈ ਕੇ ਗਏ। ਕਾਰਨ ਕੀ ਹੈ? ਇੱਕ ਸੌ ਚੌਂਹਠ ਦੇ ਬਿਆਨਾਂ ਦੀ ਤੁਸੀਂ ਕੋਈ ਨਹੀਂ ਤਰਫ ਕਰ ਰਹੇ, ਉਹ ਤੇ ਐਕਸ਼ਨ ਨਹੀਂ ਕੋਈ ਲੈ ਰਹੇ, ਕਿਉਂ ਨਹੀਂ ਲੈ ਰਹੇ? ਗੱਲ ਤੇ ਆਹ ਸਾਰੀ।
ਲੇਕਿਨ ਜਿਹੜਾ ਅਦਾਲਤ ਵੱਲੋਂ ਤਾਂ ਐਕਸ਼ਨ ਲਿਆ ਗਿਆ ਹੈ।
ਨਹੀਂ, ਅਦਾਲਤ ਦਾ ਐਕਸ਼ਨ ਤੇ ਇਹਨਾਂ ਦਾ ਫਰਜ਼ ਨਹੀਂ ਬਣਦਾ ਵੀ ਜਿਹਦੇ ਵਿੱਚ ਨਾ ਆ ਰਹੇ ਹੈ ਉਹਨਾਂ ਤੇ ਕਿਉਂ ਨਹੀਂ ਐਕਸ਼ਨ ਲੈ ਰਹੇ?
ਅੱਛਾ, ਤੇ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਵੀ ਅਕਾਲ ਤਖਤ ਸਾਹਿਬ ਜਿਹੜਾ ਪੇਸ਼ ਹੋਣ ਨੂੰ ਕਿਹਾ ਗਿਆ ਸੀ, ਹੁਣ ਉਹ ਕਿੱਥੇ ਨੇ, ਨਜ਼ਰ ਵੀ ਨਹੀਂ ਆ ਰਹੇ ਨੇ।
ਬਾਹਰ ਗਏ ਹੋਣਗੇ, ਕੋਈ ਗੱਲ ਨਹੀਂ, ਉਹਨਾਂ ਨੂੰ ਪੰਦਰਾਂ ਦਿਨ ਦਾ ਟਾਈਮ ਦਿੱਤਾ ਹੋਇਆ, ਉਹਨਾਂ ਨੇ ਕਿਹਾ ਅਸੀਂ ਆਵਾਂਗੇ।
ਪਰ ਜਿਹੜੀ ਅੰਦਰਲੀ ਨਾਰਾਜ਼ਗੀ ਉਹ ਦੂਰ ਹੋਈ ਹੈ ਕਿ ਹਜੇ ਵੀ ਉਸ ਤਰ੍ਹਾਂ ਹੀ ਬਰਕਰਾਰ ਹੈ?
ਕਿਹਨਾਂ ਨਾਰਾਜ਼ਗੀ?
ਕਿਉਂਕਿ ਪਾਰਟੀ 'ਚ ਆਪਸੀ ਨਾਰਾਜ਼ਗੀ ਚੱਲ ਰਹੀ ਹੈ ਨਾ।
ਨਹੀਂ, ਸਾਡੀ ਕੋਈ ਕਿਸੇ ਨਾਲ ਸਾਡੀ ਕਿਸੇ ਨਾਲ ਨਿੱਜੀ ਨਾਰਾਜ਼ਗੀ ਨਹੀਂ, ਸਾਡੀ ਤੇ ਸ਼੍ਰੋਮਣੀ ਅਕਾਲੀ ਦਲ 'ਚ ਆਈਆਂ ਕਮੀਆਂ ਨੂੰ ਦੂਰ ਕਰਨ ਦੀ ਅਸੀਂ ਮੁਹਿੰਮ ਚਲਾਈ ਹੈ।
ਬਾਗੀ ਧੜਾ ਕਿਹਾ ਜਾਂਦਾ ਇੱਕ ਦੂਜੇ ਨੂੰ। ਤੇ ਕੀ ਲੱਗ ਰਿਹਾ, ਕਿਉਂਕਿ ਅ, ਸੁਖਬੀਰ ਸਿੰਘ ਬਾਦਲ ਹੋਣਾ ਦੇ ਖਿਲਾਫ ਹੀ ਇੱਕ ਤਰ੍ਹਾਂ ਦੀ ਮੁਹਿੰਮ ਚਲਾਈ ਜਾ ਰਹੀ ਕਿ ਉਹਨਾਂ ਨੂੰ ਪ੍ਰਧਾਨਗੀ ਤੋਂ ਲਾਹਿਆ ਜਾਵੇ।
ਜੇ ਪ੍ਰਧਾਨ ਜੇ ਪ੍ਰਧਾਨ ਪ੍ਰਧਾਨਗੀ ਦੀ ਡਿਊਟੀ ਨਹੀਂ ਕਰਦੇ ਤੇ ਫਿਰ ਅਸੀਂ ਅ, ਆਪ ਕਰ ਲਾਂਗੇ ਜੀ, ਇਹ ਕਿਹੜੀ ਗੱਲ ਹੈ?
ਸਾਬਕਾ ਸੰਸਦ ਮੈਂਬਰ ਅਤੇ ਅੰਮ੍ਰਿਤਪਾਲ ਦੇ ਵਕੀਲ ਰਾਜਦੀਪ ਰਾਜਦੇਵ ਖਾਲਸਾ ਨੇ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਸਾਬਕਾ ਜਥੇਦਾਰ ਤੋਂ ਭਿੰਡਰਾਂਵਾਲੇ ਦੇ ਭਤੀਜੇ ਜਸਵੀਰ ਸਿੰਘ ਰੋਡੇ ਨੂੰ ਅਕਾਲੀ ਦਲ ਦਾ ਪ੍ਰਧਾਨ ਲਗਾਇਆ ਜਾਵੇ।
ਕੋਈ ਕਮੈਂਟਸ ਨਹੀਂ ਮੈਂ ਦੇ ਸਕਦੀ ਕਿਸੇ ਤੇ।
ਕੁਛ ਤਾਂ ਦੱਸੋ।
ਨਹੀਂ, ਮੈਂ ਕਿਸੇ ਤੇ ਕਮੈਂਟ ਕਿਉਂ ਦੇਵਾਂਗੀ ਜੀ?
ਕੀ ਲੱਗ ਰਿਹਾ ਹੈ ਕਿ ਹੁਣ ਤੁਹਾਡੇ ਵੱਲੋਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਿ ਸਰਕਾਰ ਉਹ 'ਤੇ ਅਮਲ ਕਰਦੀ ਨਜ਼ਰ ਆਏਗੀ?
ਸਰਕਾਰ ਜੇ ਅਮਲ ਨਹੀਂ ਕਰਨੀ, ਫਿਰ ਲੋਕਾਂ ਨੇ ਜਿੱਦਾਂ ਪਹਿਲਾਂ ਲ- ਅ, ਬਾਕੀਆਂ ਨੇ ਧੱਕੇ ਖਾਦੇ, ਇਹ ਵੀ ਧੱਕੇ ਖਾਣਗੇ।
ਦਮਦਮੀ ਟਕਸਾਲ ਦੇ ਮੁਖੀ ਨੇ ਕਿਹਾ ਹੈ, ਅਜਨਾਲਾ ਵਾਲਿਆਂ ਨੇ, ਕਿ ਜਿਹੜਾ ਬਾਦਲ ਪਰਿਵਾਰ ਉਹ ਮਾਫੀ ਦਾ ਹੱਕਦਾਰ ਨਹੀਂ ਹੈ। ਅਗਰ ਉਹ ਮਾਫੀ ਮੰਗਦੇ ਆ ਜਾਂ ਦਿੰਦੇ ਆ ਤੇ ਉਹਨਾਂ ਦਾ ਵਿਰੋਧ ਕਰਨਗੇ।
ਹਰ ਸਿੱਖ ਦਾ ਫਰਜ਼ ਬਣਦਾ ਕਿ ਕਦੋਂ ਜਦੋਂ ਕੌਮ ਦੁਖੀ ਹੋਵੇ, ਕੌਮ ਸਾਡੇ ਤੋਂ ਨਾਰਾਜ਼ ਹੋਵੇ, ਕੌਮ ਨੂੰ ਪੀੜਾ ਆਈ ਹੋਵੇ ਸਾਡੇ ਕੁਝ ਕਾਰਵਾਈ ਦੇ ਨਾਲ, ਸਾਡੇ ਗਲਤ ਕੰਮਾਂ ਦੇ ਨਾਲ, ਤੇ ਕੌਮ ਨੂੰ ਕੋਲੋਂ ਮਾਫੀ ਮੰਗਣ ਦਾ ਇੱਕੋ ਜ਼ਰੀਆ ਸ਼੍ਰੀ ਅਕਾਲ ਤਖਤ ਸਾਹਿਬ।
ਬਿਲਕੁਲ, ਸੋ ਇਹ ਸਨ ਸਾਡੇ ਨਾਲ Bibi Jagir Kaur. ਇਹਨਾਂ ਨੇ ਕਿਹਾ ਹੈ ਕਿ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਉਹ ਬਾਬਾ ਰਾਮ ਰਹੀਮ ਅਤੇ ਹਨੀਪ੍ਰੀਤ ਤੇ ਕਾਰਵਾਈ ਜ਼ਰੂਰ ਕਰਨ। ਕਹਿੰਦੇ ਕਿ ਵੋਟਾਂ ਕਰਕੇ ਸ਼ਾਇਦ ਜਿਹੜਾ ਇਸ ਸਮੇਂ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ ਔਰ ਉਹ ਕਹਿ ਰਹੇ ਕਿ ਅਗਰ ਉਹ ਕਾਰਵਾਈ ਨਹੀਂ ਕਰਦੇ ਆ ਤੇ ਅਗਲੀ ਵਾਰ ਲੋਕ ਵੀ ਉਹਨਾਂ ਨੂੰ ਨਕਾਰ ਦੇਣਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।